ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ GuRi, ਸਵਾਗਤ ਹੈ ਤੁਹਾਡਾ ਆਪਣੇ YouTube channel Kissan pashu palak ਤੇ। ਆਪਾਂ ਪਹੁੰਚੇ ਹੋਏ ਹਾਂ ਖੰਨਾ ਮੰਡੀ ਤੇ ਜੀ। ਆ ਤੁਹਾਨੂੰ ਬਹੁਤ ਚੰਗੀ ਇੱਕ ਮੱਝ ਦਿਖਾਉਣੇ ਆ। ਹਵਾਨੇ ਵਾਲੀਆਂ ਦਾ ਕਰਮਾਂ ਜਾਣੀ ਨੇ ਪੰਡਾਂ ਹੀ ਬੰਨ ਰੱਖੀਆਂ ਨੇ, ਜੇ ਫੁੱਟਬਾਲ ਕਹਿ ਦਈਏ ਤਾਂ ਘੱਟ ਨਹੀਂ ਹੈਗਾ। ਆਪਾਂ ਕਰਾਉਣੇ ਆ ਬਾਈ ਜੀ ਨਾਲ ਗੱਲ, ਫਿਰ ਮੱਝ ਵੀ ਤੋਰ ਕੇ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸੋ।
ਸਰਨਜੀਤ ਸਿੰਘ, ਸਨ of Nirmal Singh, ਪਿੰਡ ਸਾਹਨੇਵਾਲ।
ਸਾਹਨੇਵਾਲ ਤੋਂ ਜੀ।
ਹਾਂਜੀ।
ਬਾਈ ਜੀ, ਇਹ ਮੱਝ ਕਿੰਨਵੇਂ ਸੂਏ ਆ?
ਇਹ ਮੱਝ ਦੂਏ ਸੂਏ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ।
ਦੁੱਧ ਕਿੰਨਾ ਤਿਆਰ ਹੈ ਇਸ ਟਾਈਮ ਜੀ?
ਦੁੱਧ ਦੇ ਥੱਲੇ ਤੇਰਾਂ ਲੀਟਰ ਤਿਆਰ ਆ।
ਤੇਰਾਂ ਲੀਟਰ ਜੀ।
ਹਾਂਜੀ।
ਇਹ ਘਰ ਦੀ ਬਰੀਡ ਆ ਜਾਂ ਆਪਾਂ ਕਿਤੋਂ ਲੈ ਕੇ ਆਏ ਜੀ?
ਨਾ ਹੀ ਲੈ ਕੇ ਆਏ ਆ।
ਵਪਾਰ ਦਾ ਕੰਮ ਆ ਜੀ ਆਪਣਾ?
ਵਪਾਰ ਦਾ।
ਠੀਕ ਹੈ ਜੀ। ਬਾਈ, ਇਹਦਾ ਰੇਟ ਕੀ ਹੈ ਜੀ?
ਇਹਦਾ ਅੱਸੀ ਹਜ਼ਾਰ।
ਲੈਣ ਦੇਣ ਵਾਲਾ ਜੀ?
ਲੈਣ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਅਠਾਰਾਂ ਬਾਰਾਂ।
ਹਾਂ, ਅਠਾਨਵੇਂ ਸੱਤ ਸੌ ਚੌਵੀ ਜ਼ੀਰੋ ਅਠਾਰਾਂ ਬਾਰਾਂ।
ਬਾਰਾਂ।
ਬਾਈ ਜੀ, ਮੱਝ ਨੂੰ ਖੋਲ ਕੇ ਤੋਰ ਦਿਓ ਮਾੜਾ ਜਿਹਾ।
ਹੋਰ ਦੇ।
ਮੱਝ ਦੇ ਦਰਸ਼ਨ ਤੁਹਾਨੂੰ ਕਰਾਉਣੇ ਆ ਦੋਸਤੋ। ਬਹੁਤ ਚੰਗੀ ਮੱਝ ਹੈ, ਕੱਦ ਵਿੱਡ ਵੇਲ ਬਹੁਤ ਚੰਗੀ ਹੈ, ਮੋਟਾ ਥਣ ਲੱਗਿਆ ਮੁੱਠੀ ਵਾਲਾ, ਗੰਨੇ ਵਰਗੀ ਚਵਾਈ ਹੈ ਮੱਝ ਦੀ। ਮੋੜ ਲਓ ਵੀਰੇ। ਹਵਾਨੇ ਵਾਲਿਆਂ ਦਾ ਕਰਮਾਂ ਜਾਣੀ ਨੇ ਪੰਡਾਂ ਹੀ ਬੰਨ ਰੱਖੀਆਂ ਨੇ, ਜੇ ਫੁੱਟਬਾਲ ਕਹਿ ਦਈਏ ਤਾਂ ਕੋਈ ਬਹੁਤੀ ਘੱਟ ਗੱਲ ਨਹੀਂ ਹੋਊਗੀ। ਹਵਾਨਾ ਬਹੁਤ ਹੈ, ਟੈਟ ਹਵਾਨੇ ਦੀ, ਇਹਦੇ ਵਿੱਚ ਬਿਮਾਰੀ ਆਉਣ ਦੀ ਵੀ ਬਹੁਤ ਘੱਟ ਸ਼ਿਕਾਇਤ ਰਹਿੰਦੀ ਹੈ। ਇਹ ਇਸ ਲਈ ਵਿੱਚ ਮਸਟੈਟਸ ਬਹੁਤ ਘੱਟ ਆਉਂਦੀ ਹੈ। ਸ਼ੁਕਰੀਆ ਜੀ।
ਚਾਹ।